ਅੱਜ ਦੀ ਇਸ ਵੀਡੀਓ 'ਚ ਆਪਾਂ ਉਸ ਮਹਾਨ ਯੋਧੇ ਬਾਰੇ ਗੱਲ ਕਰਾਂਗੇ ਜਿਹਦਾ ਨਾਂ ਹੈ Balwinder singh jatana। ਕੌਣ ਸੀ Balwinder singh jatana? Balwinder singh jatana ਨੇ ਉਹ ਯੋਧਿਆਂ ਵਾਲਾ ਕੰਮ ਕੀਤਾ ਸੀ ਜੋ ਵੱਡੇ ਵੱਡੇ ਸੂਰਮੇ ਕਰਨ ਦਾ ਦਮ ਰੱਖਦੇ ਨੇ। S Y L ਨਹਿਰ ਨੂੰ ਰੋਕਣਾ ਜੋ ਇੰਦਰਾ ਗਾਂਧੀ ਦੇ ਹੁਕਮਾਂ ਨਾਲ ਬਣਾਈ ਜਾ ਰਹੀ ਸੀ, ਜਿਹਦਾ ਪਾਣੀ ਹਰਿਆਣਾ, ਗੁਜਰਾਤ ਤੇ ਦਿੱਲੀ ਤੱਕ ਨੂੰ ਜਾਣਾ ਸੀ, ਤੇ ਉਹ ਪਾਣੀ ਕਿਹਦਾ ਸੀ? ਉਹ ਸੀ ਪੰਜਾਬ ਦਾ। Balwinder singh jatana ਨੇ ਉਸ S Y L ਨਹਿਰ ਦਾ ਟੱਕ ਲੱਗਣ ਤੋਂ ਰੋਕਤਾ ਸੀ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਦੇ ਹਾਂ ਕਿ Balwinder singh jatana ਉਸ ਮਹਾਨ ਯੋਧੇ ਦਾ ਜੀਵਨ ਕਿਵੇਂ ਦਾ ਸੀ ਤੇ ਉਹਨਾਂ ਨੇ ਜੋ ਸੂਰਮਿਆਂ ਵਾਲਾ, ਦਲੇਰਾਂ ਵਾਲਾ ਕੰਮ ਕੀਤਾ ਸੀ, ਉਹ ਕੰਮ ਕਰਨ ਕਰਕੇ ਉਹਨਾਂ ਦੇ ਪਰਿਵਾਰ ਨੂੰ ਕਿੰਨੀ ਤਸ਼ੱਦਦ ਝੱਲਣੀ ਪਈ ਤੇ ਉਹਨਾਂ ਦਾ ਪਰਿਵਾਰ ਵੀ ਸ਼ਹੀਦ ਕਰ ਦਿੱਤਾ ਗਿਆ ਸੀ। ਕਿਹਦੇ ਵੱਲੋਂ, ਉਹ ਅੱਗੇ ਵੀਡੀਓ 'ਚ ਗੱਲ ਕਰਾਂਗੇ, ਤਾਂ ਵੀਡੀਓ ਨੂੰ ਸ਼ੁਰੂ ਤੋਂ ਅਖੀਰ ਤੱਕ ਜ਼ਰੂਰ ਦੇਖਿਓ। ਸੰਨ ਉੱਨੀ ਸੌ ਬਿਆਸੀ 'ਚ ਪਟਿਆਲੇ ਦੇ ਨਾਲ ਇੱਕ ਕਪੂਰੀ ਪਿੰਡ ਹੈ ਜਿਹਦੇ ਬਾਹਰ-ਬਾਹਰ S Y L ਨਹਿਰ ਦਾ ਟੱਕ ਲੱਗਣਾ ਸੀ। ਇਹ S Y L ਦਾ ਮਤਲਬ ਸੀ ਸਤਲੁਜ ਯਮੁਨਾ ਲਿੰਕ। ਹੁਣ ਇਹ ਨਹਿਰ ਇੰਦਰਾ ਗਾਂਧੀ ਵੱਲੋਂ ਬਣਾਈ ਜਾ ਰਹੀ ਸੀ ਤੇ ਇਹ ਨਹਿਰ ਬਣਾਉਣ ਦਾ ਸਿੱਧਾ ਮਤਲਬ ਇਹੀ ਸੀ ਕਿ ਪੰਜਾਬ ਦਾ ਪਾਣੀ ਦੂਜੇ ਰਾਜਾਂ ਨੂੰ ਦੇਣਾ, ਤੇ Balwinder singh jatana ਨੇ ਉਹ ਕੰਮ ਹੋਣ ਤੋਂ ਰੋਕਤਾ ਸੀ। ਕਿਵੇਂ ਰੋਕਿਆ ਸੀ ਉਹ ਗੱਲ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ Balwinder singh jatana ਦਾ ਜਨਮ ਕਦੋਂ ਹੋਇਆ ਸੀ। ਸਰਦਾਰ Balwinder singh jatana ਦਾ ਜਨਮ ਹੋਇਆ ਸੀ ਸੰਨ ਉੱਨੀ ਸੌ ਤਰੇਹਠ 'ਚ। ਸੰਨ ਉੱਨੀ ਸੌ ਤਰੇਹਠ ਦਸ ਜੁਲਾਈ ਨੂੰ ਪਿਤਾ ਸੋਹਣ ਸਿੰਘ ਤੇ ਮਾਤਾ ਨਸੀਬ ਕੌਰ ਜੀ ਦੇ ਘਰ Balwinder singh jatana ਦਾ ਜਨਮ ਹੁੰਦਾ। ਜਟਾਣਾ ਪਿੰਡ ਰੋਪੜ ਦੇ ਨੇੜੇ ਹੀ ਪੈਂਦਾ। ਤੇ ਜਦੋਂ Balwinder singh jatana ਨੇ ਆਪਣੀ ਪ੍ਰਾਇਮਰੀ ਸਕੂਲ ਦੀ ਪੜ੍ਹਾਈ ਕੀਤੀ, ਉਸ ਤੋਂ ਬਾਅਦ ਉਹਨਾਂ ਨੇ ਮੈਟ੍ਰਿਕ ਕੀਤੀ ਤੇ ਅੱਗੇ ਦੀ ਪੜ੍ਹਾਈ ਲਈ ਉਹ ਰੋਪੜ ਕਾਲਜ 'ਚ ਐਡਮਿਸ਼ਨ ਲੈ ਲੈਂਦੇ ਆ। ਹੁਣ ਰੋਪੜ ਕਾਲਜ 'ਚ ਜਦੋਂ ਐਡਮਿਸ਼ਨ ਲੈਂਦੇ ਆ ਤਾਂ ਅੱਗੇ ਚੱਲ ਕੇ ਉਹ ਸੋਚਦੇ ਆ ਆਪਣੇ ਸਾਥੀਆਂ ਨਾਲ ਮਿਲ ਕੇ ਕਿ ਮੈਂ ਆਪਣੇ ਕਾਲਜ 'ਚ ਇੱਕ ਅਖੰਡ ਪਾਠ ਰਖਾਉਂਦਾ। ਤਾਂ ਇਸ ਦੀ ਗੱਲ ਉਹਨਾਂ ਨੇ ਆਪਣੇ ਪ੍ਰਿੰਸੀਪਲ ਨਾਲ ਕੀਤੀ, ਪਰ ਉਹਨਾਂ ਦੇ ਰੋਪੜ ਕਾਲਜ ਦੇ ਪ੍ਰਿੰਸੀਪਲ ਨੇ ਇਹ ਕਹਿ ਕੇ ਮਨਾ ਕਰਤਾ ਕਿ ਇੱਥੇ ਹਿੰਦੂਆਂ ਦੇ ਮੁੰਡੇ ਵੀ ਪੜ੍ਹਦੇ ਆ, ਹੋਰ ਧਰਮਾਂ ਦੇ ਸਟੂਡੈਂਟ ਵੀ ਪੜ੍ਹਦੇ ਆ, ਜੇ ਹੁਣ ਤੁਹਾਡਾ ਅਖੰਡ ਪਾਠ ਕਰਾਉਣ ਦੀ ਪਰਮਿਸ਼ਨ ਮੈਂ ਦੇ ਤੀ ਫਿਰ ਤਾਂ ਇੱਥੇ ਜਗਰਾਤੇ ਵੀ ਹੋਇਆ ਕਰਨਗੇ, ਹੋਰ ਵੀ ਫੰਕਸ਼ਨ ਇੱਥੇ ਹੋਇਆ ਕਰਨਗੇ। ਪਰ Balwinder singh jatana ਆਪਣੇ ਕਹਿਣ 'ਤੇ ਅਟਲ ਸੀਗੇ ਵੀ ਮੈਂ ਇਹ ਕਰਾ ਕੇ ਰਹਿਣਾ, ਤੇ ਉਹਨਾਂ ਨੇ ਅਖੰਡ ਪਾਠ ਕਾਲਜ 'ਚ ਕਰਾਇਆ ਵੀ। ਜਦੋਂ Balwinder singh jatana ਨੇ ਅਖੰਡ ਪਾਠ ਕਰਾਇਆ ਤਾਂ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਪਹੁੰਚੇ ਹੋਏ ਸੀ ਤੇ ਉੱਥੇ ਕਈ ਘੰਟੇ ਸਪੀਚਾਂ ਵੀ ਹੋਈਆਂ। ਮਨਾ ਕਰਨ ਤੋਂ ਬਾਅਦ ਜਦੋਂ Balwinder singh jatana ਨੇ ਕਾਲਜ 'ਚ ਅਖੰਡ ਪਾਠ ਕਰਾਇਆ ਤਾਂ ਉਸ ਚੀਜ਼ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਗਈ। ਪੁਲਿਸ Balwinder singh jatana ਨੂੰ ਚਮਕੌਰ ਸਾਹਿਬ ਲੈ ਆਉਂਦੀ ਹੈ ਥਾਣੇ 'ਚ, ਕਿਉਂਕਿ ਉੱਥੋਂ ਦਾ ਥਾਣਾ ਚਮਕੌਰ ਸਾਹਿਬ ਹੀ ਲੱਗਦਾ। ਤੇ ਜਦੋਂ ਪੁਲਿਸ ਥਾਣੇ 'ਚ ਲੈ ਕੇ ਆਉਂਦੀ ਹੈ, Balwinder singh jatana 'ਤੇ ਉਸ ਟਾਈਮ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਜਾਂਦਾ। ਇੱਥੋਂ ਤੱਕ ਕਿ Balwinder singh jatana ਨੂੰ ਪੁੱਠਾ ਟੰਗਿਆ ਜਾਂਦਾ, ਡੰਡੇ ਮਾਰੇ ਜਾਂਦੇ ਆ ਤਲੀਆਂ 'ਤੇ, ਤੇ ਇੱਕ ਬਹੁਤ ਘਿਨਾਉਣਾ ਕੰਮ ਵੀ ਕੀਤਾ ਜਾਂਦਾ। ਗਰਮ ਪ੍ਰੈਸਾਂ ਕਰਕੇ Balwinder singh jatana ਦੇ ਸਰੀਰ 'ਤੇ ਲਾਈਆਂ ਜਾਂਦੀਆਂ।
ਤੇ ਉਹ ਪ੍ਰੈਸਾਂ ਲਾਉਣ ਕਰਕੇ Balwinder singh jatana ਜੀ ਦਾ ਸਰੀਰ ਛਾਲੇ ਛਾਲੇ ਹੋ ਚੁੱਕਿਆ ਹੁੰਦਾ। ਉਸ ਤੋਂ ਬਾਅਦ ਜ਼ਮਾਨਤ 'ਤੇ Balwinder singh jatana ਆਪਣੇ ਘਰ ਆ ਜਾਂਦੇ ਆ ਥੋੜ੍ਹੇ ਦਿਨਾਂ ਬਾਅਦ। ਜਦੋਂ ਥੋੜ੍ਹੇ ਦਿਨ ਬਾਅਦ Balwinder singh jatana ਆਪਣੇ ਘਰ ਆਉਂਦੇ ਆ ਜ਼ਮਾਨਤ 'ਤੇ, ਤਾਂ ਉਸ ਟਾਈਮ ਵੀ ਉਹ ਚੜ੍ਹਦੀ ਕਲਾ 'ਚ ਹੁੰਦੇ ਆ, ਕਿਉਂਕਿ ਖੂਨ ਤਾਂ ਉਹਨਾਂ ਦੇ ਅੰਦਰ ਸ਼ਹੀਦਾਂ ਦਾ ਹੀ ਉਬਾਲੇ ਮਾਰ ਰਿਹਾ ਹੁੰਦਾ। ਤੇ Balwinder singh jatana ਜਦੋਂ ਆਪਣੇ ਘਰ ਪਹੁੰਚਦੇ ਆ, ਤਾਂ ਘਰ ਪਹੁੰਚਣ ਤੋਂ ਬਾਅਦ ਉਹ ਇੱਕ ਕੰਮ ਕਰਦੇ ਆ, ਉਹ ਆਪਣੇ ਘਰ ਦੇ ਕਮਰੇ 'ਚ ਜਾਂਦੇ ਆ ਤੇ ਆਪਣੀਆਂ ਜਿੰਨੀਆਂ ਵੀ ਡਿਗਰੀਆਂ ਹੁੰਦੀਆਂ ਉਹਨਾਂ ਨੇ ਲਈਆਂ ਹੋਈਆਂ, ਉਹ ਸਾਰੀਆਂ ਡਿਗਰੀਆਂ ਨੂੰ ਆਪਣੇ ਘਰ ਦੇ ਵਿਹੜੇ 'ਚ ਰੱਖ ਕੇ ਅੱਗ ਲਾ ਦਿੰਦੇ ਆ। ਤੇ ਇਹ ਸਭ ਦੇਖ ਕੇ Balwinder singh jatana ਜੀ ਦੇ ਪਿਤਾ ਜੀ ਸੋਹਣ ਸਿੰਘ ਜੀ ਉਹਨੂੰ ਪੁੱਛਦੇ ਆ ਵੀ ਕਿ ਬਲਵਿੰਦਰ ਸਿੰਘ, ਇਹ ਤੂੰ ਕੀ ਕਰ ਰਿਹਾ? ਤਾਂ Balwinder singh jatana ਕਹਿੰਦੇ ਆ ਵੀ ਮੈਨੂੰ ਇਹ ਕੰਮ ਕਰਨ ਤੋਂ ਨਾ ਰੋਕੋ। ਜਦੋਂ ਬਲਵਿੰਦਰ ਸਿੰਘ ਜਟਾਣਾ ਦੇ ਦਾਦੀ ਜੀ ਵੀ ਕਹਿੰਦੇ ਆ, ਦਵਾਰਕੀ ਕੌਰ ਜੀ, ਕਿ ਇਹ ਤੂੰ ਕੀ ਕਰ ਰਿਹਾ? ਤਾਂ Balwinder singh jatana ਕਹਿੰਦੇ ਆ ਵੀ ਮੇਰੇ ਲਈ ਹੁਣ ਇਹਨਾਂ ਡਿਗਰੀਆਂ ਦਾ ਕੋਈ ਮੁੱਲ ਨਹੀਂ ਹੈਗਾ, ਕਿਉਂਕਿ ਮੈਨੂੰ ਦੂਜੇ ਤੀਜੇ ਦਿਨ ਪੁਲਿਸ ਕਿਸੇ ਨਾ ਕਿਸੇ ਚੱਕਰ ਕਰਕੇ, ਕਿਸੇ ਨਾ ਕਿਸੇ ਕੇਸ ਕਰਕੇ ਘਰੋਂ ਚੱਕ ਲੈ ਜਾਂਦੀ ਹੈ। ਹੁਣ ਮੇਰਾ ਆਉਣ ਵਾਲਾ ਟਾਈਮ ਮੈਨੂੰ ਦਿਖ ਰਿਹਾ ਵੀ ਆਉਣ ਵਾਲਾ ਟਾਈਮ ਮੇਰਾ ਹੈ ਕੀ ਹੈ। ਤੇ ਅੱਖਾਂ ਭਰ ਕੇ ਉਹ ਇਹ ਵੀ ਆਪਣੇ ਪਿਤਾ ਨੂੰ ਕਹਿੰਦੇ ਆ ਵੀ ਪੁਲਿਸ ਜਿਹੜੇ ਹਿਸਾਬ ਨਾਲ ਮੈਨੂੰ ਦੂਜੇ ਤੀਜੇ ਦਿਨ ਘਰੋਂ ਚੱਕ ਕੇ ਲੈ ਜਾਂਦੀ ਹੈ, ਤਸ਼ੱਦਦ ਕਰਦੀ ਹੈ, ਤਾਂ ਇਹ ਗੱਲ ਵੀ ਪੂਰੀ ਪੱਕੀ ਲੱਗ ਰਹੀ ਹੈ ਮੈਨੂੰ ਕਿ ਪੁਲਿਸ ਨੇ ਮੈਨੂੰ ਕਿਤੇ ਨਾ ਕਿਤੇ ਮਰਵਾ ਦੇਣਾ। ਹੁਣ ਉਹ ਆਪਣੇ ਪਿਤਾ ਨੂੰ ਇੱਕ ਸਵਾਲ ਪੁੱਛਦੇ ਆ ਵੀ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਮੈਨੂੰ ਮਰੇ ਪਏ ਨੂੰ ਕਿਸੇ ਸੂਏ, ਨਾਲੇ, ਨਹਿਰ ਤੋਂ ਚੱਕ ਕੇ ਲਿਆਉਣਾ ਚਾਹੁੰਦੇ ਹੋ ਜਾਂ ਮੈਂ ਸੂਰਮਿਆਂ ਵਾਂਗੂ ਕੁਝ ਕਰਕੇ ਮਰਾਂ? ਤਾਂ Balwinder singh jatana ਦੇ ਪਿਤਾ ਜੀ ਕਹਿੰਦੇ ਆ ਵੀ ਉਸ ਦਿਨ ਮੈਨੂੰ ਫਖਰ ਹੋਊਗਾ ਜਦੋਂ ਤੂੰ ਐਵੇਂ ਦਾ ਕੋਈ ਕੰਮ ਕੀਤਾ। ਤੇ ਹੁਣ Balwinder singh jatana ਦੇ ਹੌਸਲੇ ਬੁਲੰਦ ਆਪਣੇ ਘਰ ਤੋਂ ਹੋ ਚੁੱਕੇ ਹੁੰਦੇ ਆ। ਸੰਨ ਉੱਨੀ ਸੌ ਛਿਆਸੀ 'ਚ Balwinder singh jatana ਆਪਣੇ ਘਰੋਂ ਨਿਕਲ ਜਾਂਦੇ ਆ। ਨਹਿਰ ਦਾ ਟੱਕ ਲੱਗਦਾ ਉੱਨੀ ਸੌ ਬਿਆਸੀ 'ਚ। ਜਦੋਂ Balwinder singh jatana ਆਪਣੇ ਘਰੋਂ ਨਿਕਲਦੇ ਆ, ਉਸ ਨਹਿਰ ਦੇ ਟੱਕ ਨੂੰ ਰੋਕਣ ਵਾਸਤੇ, ਸੰਨ ਉੱਨੀ ਸੌ ਛਿਆਸੀ ਦੀ ਗੱਲ ਹੈ, ਉਹ ਜਦੋਂ ਕਪੂਰੀ ਪਿੰਡ ਪਹੁੰਚਦੇ ਆ ਜਿੱਥੇ ਨਹਿਰ ਦਾ ਟੱਕ ਲੱਗਿਆ ਸੀ ਤੇ ਜਿੱਥੇ ਠੇਕੇਦਾਰ ਬੈਠਾ ਕੰਮ ਕਰਵਾ ਰਿਹਾ ਸੀ ਨਹਿਰ ਦਾ, Balwinder singh jatana ਉਸ ਠੇਕੇਦਾਰ ਕੋਲ ਜਾਂਦੇ ਆ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਇੱਕ ਮਹੀਨਾ ਨਹੀਂ, ਪੂਰੇ ਨੱਬੇ ਦਿਨ, ਤਿੰਨ ਮਹੀਨੇ ਤੱਕ ਉਸ ਠੇਕੇਦਾਰ ਨੂੰ ਕਹਿੰਦੇ ਆ, ਰਿਕੁਐਸਟ ਕਰਦੇ ਆ ਵੀ ਤੁਸੀਂ ਇਹ ਨਹਿਰ ਨਾ ਬਣਾਓ, ਕਿਤੇ ਇਹ ਨਾ ਹੋਵੇ ਵੀ ਨਹਿਰ 'ਚ ਪਾਣੀ ਜਾਣ ਦੀ ਬਜਾਏ ਪੰਜਾਬੀਆਂ ਦਾ ਖੂਨ ਜਾਂਦਾ ਹੋਵੇ। ਤਾਂ ਉਸ ਠੇਕੇਦਾਰ ਨੂੰ Balwinder singh jatana ਨੇ ਪੂਰੇ ਨੱਬੇ ਦਿਨ ਗੱਲ ਸਮਝਾਈ, ਪਰ ਉਹ ਠੇਕੇਦਾਰ ਨਹੀਂ ਮੰਨਿਆ। ਤੇ ਨੱਬੇਵੇਂ ਦਿਨ ਜਦੋਂ Balwinder singh jatana ਉਸ ਠੇਕੇਦਾਰ ਕੋਲ ਜਾਂਦੇ ਆ, ਤਾਂ ਠੇਕੇਦਾਰ ਥੋੜ੍ਹਾ ਔਖਾ ਭਾਰਾ ਹੁੰਦਾ ਤੇ Balwinder singh jatana ਨੂੰ ਧੱਕਾ ਵੀ ਮਾਰ ਦਿੰਦਾ। ਪਰ ਉਸ ਤੋਂ ਬਾਅਦ ਵੀ ਸਰਦਾਰ Balwinder singh jatana ਫੇਰ ਉਸ ਠੇਕੇਦਾਰ ਅੱਗੇ ਰਿਕੁਐਸਟ ਕਰਦੇ ਆ, ਬੇਨਤੀ ਕਰਦੇ ਆ ਕਿ ਤੁਸੀਂ ਇਹ ਨਹਿਰ ਨਾ ਬਣਾਓ। ਪਰ ਫਿਰ ਵੀ ਜਦੋਂ ਠੇਕੇਦਾਰ ਨਹੀਂ ਮੰਨਦਾ ਤੇ ਆਪਣੇ ਪੰਜ ਸੱਤ ਭਈਏ ਜਿਹੜੇ ਉਹਨੇ ਇਕੱਠੇ ਕੀਤੇ ਹੁੰਦੇ ਆ, ਤਾਂ ਉਹ ਭਈਆਂ ਨੂੰ ਉਹ ਠੇਕੇਦਾਰ ਕਹਿੰਦਾ ਕਿ ਇਹ ਸਰਦਾਰ ਨੂੰ ਪੱਥਰ ਮਾਰ ਮਾਰ ਕੇ ਮਾਰ ਦਿਓ। ਤਾਂ Balwinder singh jatana ਜਦੋਂ ਆਪਣੇ ਮੋਢੇ ਤੋਂ ਲੋਹੀ ਪਾਸੇ ਕਰਦੇ ਆ, ਤਾਂ ਉਹਨਾਂ ਦੇ ਮੋਢੇ 'ਤੇ ਟੰਗੀ ਹੋਈ ਏ ਕੇ ਸੰਤਾਲੀ ਦੇਖ ਕੇ ਉਹ ਸਾਰੇ ਡਰ ਜਾਂਦੇ ਆ।
ਫਿਰ Balwinder singh jatana ਉਹਨਾਂ ਭਈਆਂ ਨੂੰ ਕਹਿੰਦੇ ਆ ਵੀ ਹੁਣ ਕਿੱਥੇ ਭੱਜਦੀਆਂ ਚੌਲ ਖਾਣੀਆਂ ਜਾਤੇ, ਤੇ ਉਸ ਠੇਕੇਦਾਰ ਨੂੰ ਵੀ ਉੱਥੇ ਰੋਕ ਲੈਂਦੇ ਆ। ਉਸ ਤੋਂ ਬਾਅਦ ਜੋ ਏ ਕੇ ਸੰਤਾਲੀ ਗੋਲੀਆਂ ਨਾਲ ਭਰੀ ਹੁੰਦੀ ਹੈ, ਉਹਨਾਂ ਭਈਆਂ ਤੇ ਵੀ ਚਲਾਉਂਦੇ ਆ, ਤੇ ਠੇਕੇਦਾਰ ਜਦੋਂ ਭੱਜਣ ਲੱਗਦਾ, ਉਹ ਠੇਕੇਦਾਰ ਦੇ ਸਿਰ 'ਚ ਗੋਲੀ ਮਾਰ ਕੇ ਉਹਦਾ ਸਿਰ ਵੀ ਉੱਥੇ ਹੀ ਖਾਲੀ ਕਰ ਦਿੰਦੇ ਆ। ਤੇ ਇਹ ਕੰਮ ਹੋਣ ਤੋਂ ਬਾਅਦ ਅਖਬਾਰਾਂ ਦੀ ਇਹ ਸੁਰਖੀ ਬਣ ਜਾਂਦੀ ਹੈ। ਅਖਬਾਰਾਂ ਦੀ ਇਹ ਸੁਰਖੀ ਬਣਦੀ ਹੈ ਕਿ ਇੱਕ ਅੱਤਵਾਦੀ ਬੰਦੇ ਨੇ ਇੱਕ ਇੰਜੀਨੀਅਰ ਤੇ ਉਹਦੇ ਨਾਲ ਕੰਮ ਕਰਦੇ ਬੰਦਿਆਂ ਨੂੰ ਵੀ ਮਾਰਤਾ। ਪਰ Balwinder singh jatana ਕੋਈ ਅੱਤਵਾਦੀ ਨਹੀਂ, ਸੱਤਵਾਦੀ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਜੇ ਇਹ ਨਹਿਰ ਬਣ ਜਾਂਦੀ ਹੈ ਤਾਂ ਪੰਜਾਬ ਦਾ ਕਿੰਨਾ ਕੁ ਨੁਕਸਾਨ ਹੋ ਸਕਦਾ। ਨੁਕਸਾਨ ਛੱਡੋ, ਜੀਣ ਜੋਗਾ ਪੰਜਾਬ ਨੂੰ ਨਹੀਂ ਛੱਡਣਾ। ਤੇ ਉਹ S Y L ਨਹਿਰ ਉਸ ਟਾਈਮ ਦੀ Balwinder singh jatana ਵੱਲੋਂ ਰੋਕੀ ਗਈ। ਅੱਜ ਤੱਕ ਵੀ ਉਸ S Y L ਨਹਿਰ 'ਚੋਂ ਪਾਣੀ ਨਹੀਂ ਵਗਦਾ। ਇਸ S Y L ਨਹਿਰ ਦਾ ਜੋ ਚੀਫ ਇੰਜੀਨੀਅਰ ਸੀ ਐਮ ਐਸ ਸੀਕਰੀ, ਉਹਨੇ ਬਹੁਤ ਠੇਕੇਦਾਰਾਂ ਨੂੰ ਵੀ ਪੁੱਛਿਆ ਕਿ ਤੁਸੀਂ ਜੇ S Y L ਨਹਿਰ ਦਾ ਠੇਕਾ ਲੈਣਾ ਤਾਂ ਤੁਸੀਂ ਠੇਕਾ ਲੈ ਸਕਦੇ ਹੋ, ਪਰ ਕੋਈ ਵੀ S Y L ਦਾ ਠੇਕਾ ਲੈਣਾ ਚਾਹੁੰਦਾ ਹੀ ਨਹੀਂ ਸੀ, ਕਿਉਂਕਿ ਉਹ ਇਹ ਕਹਿ ਕੇ ਜਵਾਬ ਦੇ ਦਿੰਦੇ ਸੀ ਵੀ ਸਾਡੇ ਕੋਲ ਦੋ ਸਿਰ ਨਹੀਂ ਹੈ, ਕਿਉਂਕਿ ਇੱਕ ਸਿਰ ਤਾਂ Balwinder singh jatana ਨੇ ਹੀ ਖੋਲ੍ਹ ਕੇ ਰੱਖ ਦੇਣਾ। ਜਦੋਂ ਉਹਨੂੰ ਇਹ ਪਤਾ ਲੱਗ ਗਿਆ ਵੀ ਇਹ ਠੇਕੇਦਾਰ ਹੁਣ S Y L ਨਹਿਰ ਦਾ ਠੇਕਾ ਲੈਣਾ ਚਾਹੁੰਦਾ ਤੇ ਉੱਥੇ ਕੰਮ ਸ਼ੁਰੂ ਕਰਾ ਚੁੱਕਿਆ, ਇਸ ਕਰਕੇ ਐਮ ਐਸ ਸੀਕਰੀ ਨੂੰ ਉਹ ਕੋਈ ਠੇਕੇਦਾਰ ਲੱਭਿਆ ਹੀ ਨਹੀਂ ਉਸ ਟਾਈਮ ਤੇ। ਤਾਂ ਐਮ ਐਸ ਸੀਕਰੀ ਨੇ S Y L ਦਾ ਸਾਰਾ ਕੰਮ ਕਰਾਉਣ ਦਾ ਜ਼ਿੰਮਾ ਆਪਣੇ ਸਿਰ ਲੈ ਲਿਆ ਤੇ ਉਹ ਹੁਣ S Y L ਦਾ ਸਾਰਾ ਕੰਮ ਆਪਣੇ ਹੱਥੀਂ ਕਰਾਉਣਾ ਚਾਹੁੰਦਾ ਸੀ। ਤੇ ਇਹ ਗੱਲ ਪਤਾ ਲੱਗ ਜਾਂਦੀ ਹੈ Balwinder singh jatana ਨੂੰ। ਉਸ ਤੋਂ ਬਾਅਦ Balwinder singh jatana M S Sikri ਨੂੰ ਫੋਨ ਕਰਦੇ ਆ। Balwinder singh jatana ਪੁੱਛਦੇ ਆ, ਐਮ ਐਸ ਸੀਕਰੀ ਸਾਹਿਬ ਬੋਲਦੇ ਨੇ? ਤਾਂ ਐਮ ਐਸ ਸੀਕਰੀ ਦੇ ਸਿਰ ਨੂੰ ਸਾਹਿਬ ਤਾਂ ਪਹਿਲਾਂ ਹੀ ਚੜ੍ਹਿਆ ਹੁੰਦਾ, ਤਾਂ ਉਹ ਇਹ ਬੋਲਦਾ ਕਿ ਹਾਂ, ਮੈਂ ਐਮ ਐਸ ਸੀਕਰੀ ਸਾਹਿਬ ਬੋਲ ਰਿਹਾ। ਤਾਂ Balwinder singh jatana ਕਹਿੰਦੇ ਆ ਵੀ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਤੁਸੀਂ S Y L ਨਹਿਰ ਨੂੰ ਨਾ ਬਣਾਓ। ਤਾਂ ਐਮ ਐਸ ਸੀਕਰੀ ਕਹਿੰਦਾ ਕਿ ਜੇ ਤੇਰੇ 'ਚ ਦਮ ਹੈ ਤਾਂ ਤੂੰ ਮੈਨੂੰ ਰੋਕ ਕੇ ਦਿਖਾ ਦੇ, ਮੈਂ ਇਹ ਨਹਿਰ ਬਣਾਵਾਂਗਾ ਹੀ ਬਣਾਵਾਂਗਾ। ਤਾਂ Balwinder singh jatana ਨੇ ਕਿਹਾ ਕਿ ਜਿਹੜੇ ਦੇਵੀ ਦੇਵਤੇ ਨੂੰ ਧਿਆਉਣਾ ਚਾਹੁੰਦਾ ਉਹਨੂੰ ਤੂੰ ਧਿਆ ਲੈ, ਕਿਉਂਕਿ ਜਦੋਂ ਮੈਂ ਤੇਰੇ ਸਾਹਮਣੇ ਆ ਗਿਆ ਉਸ ਟਾਈਮ ਤੈਨੂੰ ਸਮਾਂ ਨਹੀਂ ਮਿਲਣਾ। ਤਾਂ ਐਮ ਐਸ ਸੀਕਰੀ ਇਸ ਗੱਲ ਨੂੰ ਬੜਾ ਲਾਈਟਲੀ ਜਿਹਾ ਲੈਂਦਾ। ਇਸ ਤੋਂ ਬਾਅਦ ਸੰਨ ਆਉਂਦਾ ਉੱਨੀ ਸੌ ਨੱਬੇ, ਤੇਈ ਜੁਲਾਈ ਸੰਨ ਉੱਨੀ ਸੌ ਨੱਬੇ ਨੂੰ ਚੰਡੀਗੜ੍ਹ ਦੇ ਛੱਬੀ ਸੈਕਟਰ 'ਚ ਇੱਕ ਮੀਟਿੰਗ ਹੁੰਦੀ ਹੈ ਇਹਨਾਂ ਦੀ, ਜਿਹਦੇ 'ਚ ਐਮ ਐਸ ਸੀਕਰੀ, ਅਵਤਾਰ ਸਿੰਘ ਔਲਖ ਤੇ ਨਾਲ ਉਹਨਾਂ ਦੇ ਹੋਰ ਚਾਰ ਜੂਨੀਅਰ ਬੰਦੇ ਹੁੰਦੇ ਆ, ਜੋ ਇਸ ਚੀਜ਼ ਦੀ ਪਲੈਨਿੰਗ ਕਰ ਰਹੇ ਹੁੰਦੇ ਆ ਛੱਬੀ ਸੈਕਟਰ ਚੰਡੀਗੜ੍ਹ ਦੇ ਉਸ ਆਫਿਸ 'ਚ ਬੈਠ ਕੇ ਕਿ ਨਹਿਰ ਦਾ ਕੰਮ ਅੱਗੇ ਕਿਵੇਂ ਕਿਵੇਂ ਹੋਣਾ। ਉੱਥੇ ਹੁਣ ਆਫਿਸ 'ਚ ਬੈਠ ਕੇ ਡਰਾਇੰਗਾਂ ਬਣਾਈਆਂ ਜਾਂਦੀਆਂ, ਉੱਥੇ ਆਫਿਸ 'ਚ ਬੈਠ ਕੇ ਪਲੈਨਿੰਗ ਚੱਲਦੀ ਹੈ। ਹੁਣ Balwinder singh jatana, Baljit Singh ਫੌਜੀ, ਹਰਮੀਤ ਸਿੰਘ ਭਾਊਵਾਲ, ਇਹ ਸਾਰੇ ਸਾਥੀ ਰਲ ਕੇ ਛੱਬੀ ਸੈਕਟਰ ਪਹੁੰਚਦੇ ਆ, ਜਿੱਥੇ ਮੀਟਿੰਗ ਹੋ ਰਹੀ ਹੁੰਦੀ ਹੈ। ਅੱਜ ਦੇ ਸਮੇਂ ਉੱਥੇ H D F C bank ਬਣਿਆ ਹੋਇਆ ਹੈ।